ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਹੜ੍ਹ ਪੀੜਤਾਂ ਲਈ ਜ਼ਿਲ੍ਹਾ ਸੰਗਰੂਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਜੀ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਰਾਸ਼ਨ ਲੈ ਕੇ ਤੇ ਡੰਗਰ ਪਸ਼ੂਆਂ ਦਾ ਹਰਾ ਚਾਰਾ ਲੈ ਕੇ ਪੰਜ ਟਰੱਕ ਸੰਗਰੂਰ ਤੋਂ ਰਵਾਨਾ ਕਰ ਰਹੇ ਹਾਂ, ਜਿਨ੍ਹਾਂ ਦੀ ਰਹਿਨੁਮਾਈ ਸਾਡੇ ਵੱਡੇ ਭਰਾ ਚੇਅਰਮੈਨ ਗੁਰਮੇਲ ਘਰਾਚੋਂ ਜੀ, ਪ੍ਰੀਤਮ ਪੀਤੂ ਜੀ ਚੇਅਰਮੈਨ ਸਾਹਿਬ, ਭੁਪਿੰਦਰ ਪ੍ਰਧਾਨ ਜੀ ਤੇ ਸ਼ਾਮ ਸਿੰਗਲਾ ਜੀ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਨੇ ਕੱਲ੍ਹ ਤੋਂ ਪਰਸੋਂ ਤੋਂ ਲੱਗੇ ਨੇ ਸਾਰਾ ਇਹ ਖਾਣ ਪੀਣ ਦੀਆਂ ਵਸਤਾਂ ਇਕੱਠੀਆਂ ਕਰਕੇ ਅੱਜ ਇਹ ਟਰੱਕ ਭਰ ਕੇ ਫਿਰੋਜ਼ਪੁਰ ਹੜ੍ਹ ਪੀੜਤਾਂ ਲਈ ਭੇਜ ਰਹੇ ਨੇ। ਅਸੀਂ ਉਹਨਾਂ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਤਿਲ ਫੁੱਲ ਪਾ ਕੇ ਸਾਡੀ ਇਹਦੇ ਵਿੱਚ ਮਦਦ ਕੀਤੀ ਹੈ। ਤੇ ਬਾਕੀ ਹੋਰ ਨੂੰ ਵੀ ਅਸੀਂ ਇਹ ਗੁਜ਼ਾਰਿਸ਼ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਵੀ ਇਸ ਔਖੀ ਘੜੀ ਦੇ ਵਿੱਚ ਪੰਜਾਬੀ ਤਾਂ ਪਹਿਲੇ ਮੰਨੇ ਜਾਂਦੇ ਨੇ, ਹੋਰ ਸਟੇਟਾਂ ਵਿੱਚ ਜਾ ਕੇ ਵੀ ਔਖੀ ਘੜੀ 'ਚ ਲੋਕਾਂ ਦੇ ਨਾਲ ਖੜਦੇ ਨੇ, ਹੁਣ ਪੰਜਾਬੀਆਂ ਦੇ ਉੱਪਰ ਵਕਤ ਪਿਆ ਹੈਗਾ। ਅਸੀਂ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਸਭ ਨੂੰ ਕਹਿਣਾ ਵੀ ਇਸ ਔਖੀ ਘੜੀ ਦੇ ਵਿੱਚ ਉਹ ਭੈਣ ਭਰਾਵਾਂ ਦੀ ਮਦਦ ਕਰੋ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਕੁਦਰਤ ਦੀ ਕਰੋਪੀ ਦੇ ਵਿੱਚੋਂ ਉਹ ਹੜ੍ਹ ਪੀੜਤਾਂ ਨੂੰ, ਭੈਣ ਭਰਾਵਾਂ ਨੂੰ ਜਲਦੀ ਕਰੋਪੀ ਚੋਂ ਕੱਢ ਕੇ ਆਪਣੇ ਆਪਣੇ ਘਰੇ ਪਹੁੰਚਦਾ ਕਰੇ, ਤਾਂ ਕਿ ਜਨ ਜੀਵਨ ਪਹਿਲਾਂ ਦੀ ਤਰ੍ਹਾਂ ਚੱਲਦਾ ਹੋਵੇ, ਜ਼ਿੰਦਗੀ ਸੁਖਾਲੀ ਹੋ ਸਕੇ। ਅਸੀਂ ਫਿਰ ਸਭ ਨੂੰ ਬੇਨਤੀ ਕਰਦੇ ਹਾਂ ਕਿ ਇਸ ਔਖੀ ਘੜੀ ਦੇ ਵਿੱਚ ਉਹਨਾਂ ਭਰਾਵਾਂ ਦਾ ਸਾਥ ਦਿਓ ਤੇ ਸਾਡਾ ਸਾਥ ਦਿਓ, ਤਾਂ ਕਿ ਅਸੀਂ ਰੋਜ਼ ਦੀ ਰੋਜ਼ ਉੱਥੇ ਜਿਹੜੇ ਲੋੜਵੰਦ ਚੀਜ਼ਾਂ ਨੇ ਅਸੀਂ ਪਹੁੰਚਦਿਆਂ ਕਰ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।